ਮਹਿਲਾ ਕ੍ਰਿਕਟ ਵਰਲਡ ਕੱਪ ਵਿੱਚ ਆਪਣੀ ਸ਼ਾਨਦਾਰ ਬੈਟਿੰਗ ਨਾਲ ਪੂਰੀ ਦੁਨੀਆ ਵਿੱਚ ਨਾਮਨਾ ਖੱਟਣ ਵਾਲੀ ਮੋਗੇ ਦੀ ਧੀ ਹਰਮਨਪ੍ਰੀਤ ਕੌਰ। ਹਰਮਨਪ੍ਰੀਤ ਦੀ ਬੇਮਿਸਾਲ ਕਾਰਗੁਜ਼ਾਰੀ ਲਈ ਸਨਮਾਨ ਵਜੋਂ ਪੰਜਾਬ ਦੇ ਮੁੱਖ ਮੰਤਰੀ Captain Amarinder Singh ਨੇ ਉਸ ਲਈ ਨਕਦ ਇਨਾਮ ਅਤੇ ਪੰਜਾਬ ਪੁਲਿਸ ਵਿੱਚ ਡੀਐਸਪੀ ਦੀ ਨੌਕਰੀ ਦੀ ਪੇਸ਼ਕਸ਼ ਕੀਤੀ ਹੈ। ਹਰਮਨਪ੍ਰੀਤ ਨੇ ਦੋ ਅਗਸਤ ਦਿਨ ਬੁੱਧਵਾਰ ਨੂੰ ਚੰਡੀਗੜ੍ਹ ਵਿਖੇ Captain Amarinder Singh ਨਾਲ ਮੁਲਾਕਾਤ ਕਰਕੇ ਕੁਝ ਸ਼ਰਤਾਂ ਦੇ ਨਾਲ ਪੰਜਾਬ ਪੁਲਿਸ ਵਿੱਚ ਡੀਐਸਪੀ ਦੀ ਨੌਕਰੀ ਲਈ ਹਾਮੀ ਭਰ ਦਿੱਤੀ। ਇਸ ਮੌਕੇ ਮੁੱਖ ਮੰਤਰੀ ਨੇ ਹਰਮਨਪ੍ਰੀਤ ਨੂੰ ਪੰਜ ਲੱਖ ਰੁਪਏ ਦਾ ਚੈੱਕ ਵੀ ਸੌਂਪਿਆ। ਜ਼ਿਕਰਯੋਗ ਹੈ ਕਿ ਹਰਮਨਪ੍ਰੀਤ ਇਸ ਵੇਲੇ ਰੇਲਵੇ ਵਿੱਚ ਨੌਕਰੀ ਕਰ ਰਹੀ ਹੈ ਤੇ ਉਸ ਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਤੋਂ ਪਹਿਲਾਂ ਲੋੜੀਂਦੀਆਂ ਕਾਗਜ਼ੀ ਅਤੇ ਦਫ਼ਤਰੀ ਕਾਰਵਾਈਆਂ ਪੂਰੀਆਂ ਕਰਨ ਦੀ ਲੋੜ ਪਵੇਗੀ।
ਅੱਜ ਬੜੀ ਖੁਸ਼- ਖੁਸ਼ੀ ਹੋਈ ਹੈ ਕਿ ਹਰਮਨ ਅ, ਅੱਜ ਸਾਡੇ ਕੋਲ ਆ ਸਕੀ ਹੈ ਸ਼ਾ- ਅ, ਦੁਪਹਿਰ ਨੂੰ ਔਰ ਅ, ਇਹ ਕ੍ਰਿਕਟ ਖੇਡਣ ਤੋਂ ਬਾਅਦ ਜੋ ਇਹਨਾਂ ਦਾ ਮੈਚ ਮੈਂ ਦੇਖਿਆ ਸੀ, ਟੈਸਟ ਮੈਚ ਵਰਲਡ ਕੱਪ the, I have seen for the first time. ਇਹ ਖੁਸ਼ੀ ਹੈ ਮੈਨੂੰ ਕਿ ਅੱਜ ਪੰਜਾਬ ਪੁਲਿਸ ਦੇ ਵਿੱਚ ਵੀ ਇਹਨਾਂ ਨੂੰ ਲੈਣ ਦਾ ਫੈਸਲਾ ਹੋਇਆ ਹੈ। ਡਾਇਰੈਕਟਰ ਜਨਰਲ ਖੜੇ ਨੇ ਮੇਰੇ ਸਾਡੇ ਨਾਲ, ਜੋ ਇਹਨਾਂ ਨੂੰ ਲੈਣਗੇ। Plus she is going to carry on her career ਔਰ ਉਹ ਕਰੀਅਰ ਦੇ ਵਿੱਚ ਵਾਹਿਗੁਰੂ ਕਰੇ ਇਹਨਾਂ ਨੂੰ ਹੋਰ ਸਫਲਤਾ ਮਿਲੇ। ਔਰ ਜਿਹੜੀ ਹੁਣ ਇੱਕ ਸੌ ਇਕਹੱਤਰ ਬਣਾਈ ਸੀ ਪਹਿਲੀ ਇਨਿੰਗਸ, ਨੈਕਸਟ ਟਾਈਮ ਇਹਨਾਂ ਨੇ ਪ੍ਰੋਮਿਸ ਕੀਤਾ ਹੈ ਕਿ ਦੋ ਦੋ ਸੈਂਚੁਰੀ, ਡਬਲ ਸੈਂਚੁਰੀ ਕਰਕੇ ਹੀ ਛੱਡ ਛੱਡਣਗੇ and I'm sure she will do it. Well.
Bureau report, Spokesman T V.